ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗਾਂ ਦੀ ਵੀਡੀਓ ਬਣਾਈ ਆ। ਇੱਕ ਤਾਂ ਤੋਕੜ ਗੱਬਣ ਚੈੱਕ ਪਾਸ ਵੀਰ ਕੋਲੇ ਵੈੜ ਆ, ਇੱਕ ਤੋਕੜ ਆ ਗਈ ਵੈੜ ਤੇ ਇੱਕ ਆ ਗਈ ਬਾਈ ਗੱਬਣ ਤੋਕੜ ਚੈੱਕ ਪਾਸ ਮੱਝ ਆ ਬਾਈ ਕੋਲੇ, ਮਗਰ ਆ ਗਈ ਕਰਮ ਵਾਲੀ ਦੇ ਕੱਟੀ, ਕੱਟੀ ਵੀ ਐ ਮੰਨ ਲਓ ਬਰੋਬਰ ਦੀ ਆ ਬਾਈ। ਕਿੰਨਾ ਦੁੱਧ ਆ ਪਹਿਲੇ ਨੰਬਰ ਵਾਲੀ ਮੱਝ ਥੱਲੇ?
ਮੱਝ ਥੱਲੇ ਵੀਰੇ 3 ਵੀ ਹੋ ਸਕਦਾ, 4 ਵੀ ਨਿਕਲੇ ਹੋ ਸਕਦਾ।
ਠੀਕ ਆ ਬਾਈ।
ਵਿਚਾਲੇ ਜੇ ਹੋਊਗਾ।
ਚਬਾਈ ਚਬੂਈ ਬਾਈ ਲੱਗੀ ਆ, ਦੋਨੇ ਟਾਈਮ ਮਿਲਦੀ ਆ ਬਾਈ, ਕੱਟੀ ਤੇ ਮਿਲਦੀ ਆ।
ਦੋਨੇ ਟਾਈਮ ਮਿਲਦੀ ਆ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
7 ਮਹੀਨਿਆਂ ਦੀ ਵੀਰੇ।
7 ਮਹੀਨਿਆਂ ਦੀ। ਬਾਈ ਕਹਿੰਦਾ ਮੇਰੀ ਤਸੱਲੀ ਕਰਾਈ ਵੀ ਤੁਸੀਂ ਬਾਈ ਕਰਾ ਸਕਦੇ ਹੋ ਕਿ ਨਹੀਂ ਬਾਈ?
ਹਾਂ।
ਭਾਵੇਂ ਡਾਕਟਰ ਨਾਲ ਲੈ ਆਇਓ, ਭਾਵੇਂ ਬਾਈ ਇੱਥੋਂ ਲੈ ਲਿਓ, ਸਹੀ ਗੱਲ ਆ।
ਜਿੱਥੋਂ ਮਰਜ਼ੀ ਵੀਰੇ ਆਪਦਾ ਲੈ ਕੇ ਆਇਓ ਭਾਵੇਂ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਮੁੱਲ ਬਾਈ ਕਹਿੰਦਾ ਕੋਈ 85 ਨਹੀਂ, ਕੋਈ 90 ਨਹੀਂ, 80,000 ਤੋਂ ਛੋੜ ਹੋ ਜੂ ਹਨਾ।
80 ਚੋਂ ਛੋੜ ਛਾਪਾ ਕਰਾਂਗੇ।
ਠੀਕ ਹੈ ਬਾਈ। ਅੱਗੇ 2 ਨੰਬਰ ਤੇ ਤੋਕੜ ਆ ਗਈ।
ਇਹ ਕੱਲੀ ਤੋਕੜਾ ਵੀਰੇ।
ਕਿਹੜਾ ਸੂਆ ਬਾਈ?
ਸੂਆ ਹੈਗਾ ਇਹ ਤੀਜਾ।
ਤੀਜਾ ਸੂਆ।
ਹਾਂ।
ਕਿੰਨੇ ਟਾਈਮ ਹੋ ਗਿਆ ਇਹਨੂੰ ਬਾਈ ਸੂਈ?
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਵੀਰੇ 4-5 ਮਹੀਨੇ ਯਾਰ।
ਠੀਕ ਆ। ਥਣ ਲੇਵੇ ਦੀ ਬਾਈ ਸਾਫ ਸੁਥਰੀ, ਵੱਡੀ ਵੱਡੀ ਫੁੱਲ ਆ ਗਈ।
ਥਣ ਪਸਮਾ ਕੇ ਵਧੀਆ ਕਰਦੀ ਆ ਬਾਈ, ਅਗਲਾ ਪਸਮਾ ਕੇ ਉਹਦੇ ਚੈੱਕ ਕਰੇ ਜਿਹਨੇ ਧਾਰਾਂ ਮਾਰਨੀ।
ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਹੀ ਜਣੀ ਇਹਦੇ 6 ਤੋਂ 7 ਹੋਊਗਾ, 6.5 ਜਾਂ 7।
ਤੇ ਮੁੱਲ ਇਹਦਾ ਬਾਈ?
ਮੁੱਲ ਇਹਦਾ ਵੀਰੇ 20 ਚੋਂ ਮਾਨਤਾਨ ਕਰ ਦਿਆਂਗੇ ਆਪਾਂ।
ਠੀਕ ਹੈ ਬਾਈ। ਅੱਗੇ ਬਾਈ 3 ਨੰਬਰ ਤੇ ਆ ਗਈ ਜਰਸੀ। ਕਿਹੜਾ ਸੂਆ ਸੂਈ ਵੀ ਹੈ ਬਾਈ?
ਇਹ ਵੀਰੇ ਪਹਿਲਾ ਸੂਆ, ਦੂਜੇ ਲਈ ਗੱਭਣਾ, 3 ਮਹੀਨਿਆਂ ਦੀ।
ਦੂਜੇ ਨੂੰ ਹੁਣ ਗੱਭਣ। ਕਿੰਨੇ ਟਾਈਮ ਦੀ ਬਾਈ? 3 ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਹਾਂ।
ਥਣ ਬਹੁਤ ਚੰਗਾ ਆ ਗਿਆ, ਚਵਾਈ ਬਾਈ ਕਹਿੰਦਾ 1 ਨੰਬਰ ਆ ਗਈ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਇਹ ਥੱਲੇ 5 ਲੀਟਰ ਹੋਊਗਾ।
ਠੀਕ ਹੈ ਬਾਈ। ਤੇ ਇਹਦਾ ਮੁੱਲ?
ਹਾਂ। ਇਹਦਾ 30 ਚੋਂ ਮਾਨਤਾਨ ਕਰ ਦਿਆਂਗੇ।
ਠੀਕ ਹੈ ਬਾਈ, 30,000 ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਜਿਹੇ ਜਿਹਾ ਆਪਾਂ ਨੂੰ ਯਾਰ ਬੰਦਿਆਂ ਨੇ ਉਹਨਾਂ ਨੇ ਸਾਈ ਪਾਈ ਸੀ, ਉਹੇ ਜਿਹਾ ਆਪਾਂ ਰੇਟ ਘਟਾ ਤੇ ਅੱਗੇ ਨਾਲੋਂ, ਤਾਂ ਹੀ ਘਟਾਇਆ ਵੀ ਚੱਲ ਯਾਰ ਆਪਾਂ ਜਾਇਜ਼ ਕਮਾਈ ਕਰਨੀ, ਆਪਾਂ ਕੋਈ ਬਾਹਲਾ ਨਹੀਂ ਇਹਦੇ ਚੋਂ।
ਠੀਕ ਹੈ ਬਾਈ।
ਜੇ ਬੰਦਿਆਂ ਨੇ ਉਹਨਾਂ ਨੇ ਹੁਣ ਮੁੜ ਕੇ ਫੋਨ ਚੱਕਣੋਂ ਹਟ ਗਏ, ਚੱਲ ਆਪਣਾ ਤਾਂ ਜਾਣੀ ਖਰਾਬ ਕਰਨ ਵਾਲੀ ਗੱਲ ਕਰ ਗਏ ਉਹ, ਪਰ ਹੋਰ ਬੰਦਿਆਂ ਨੂੰ ਜਿਵੇਂ ਕਹਿੰਦੇ ਆਪਾਂ ਉਹ ਕਰਦੇ ਆ ਵੀ ਕਿਸੇ ਨਾਲ ਯਾਰ ਇਦਾਂ ਨਾ ਕਰੋ, ਜੇ ਕਿਸੇ ਨੂੰ ਸਾਈ ਪਾਉਂਦੇ ਆ ਤਾਂ ਪੱਕੀ ਪਾਓ।
ਠੀਕ। ਠੀਕ ਹੈ ਬਾਈ। ਠੀਕ ਹੈ ਬਾਈ।
ਤੇ
ਪਿੰਡ ਵੀਰ ਦਾ ਬਾਈ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੋਬਾਈਲ ਨੰਬਰ ਬੋਲਿਓ।
99143 71529।
ਠੀਕ।